ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਵਰ੍ਹੇ ਨੂੰ ਸਮਰਪਿਤ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਵੱਲੋਂ ਜੋ ਪੇਪਰ ਲਿਆ ਜਾ ਰਿਹਾ ਹੈ, ਇਸ ਦਾ ਤੀਜਾ ਭਾਗ ਪੜ੍ਹਨ ਜਾ ਰਹੀ ਹਾਂ। ਇਹ ਲਿਖਿਆ ਹੋਇਆ ਹੈ ਪਰਮਜੀਤ ਸਿੰਘ ਸੁਚਿੰਤਨ, ਲੁਧਿਆਣਾ ਵੱਲੋਂ ਤੇ ਇਸ ਵਿੱਚ ਆਪਾਂ ਪੜ੍ਹਾਂਗੇ, ਤੁਸੀਂ ਸੁਣੋਗੇ ਸ੍ਰੀ ਅਨੰਦਪੁਰ ਸਾਹਿਬ ਵਸਾਉਣਾ, ਪ੍ਰਚਾਰ ਯਾਤਰਾ ਦੇ ਉਦੇਸ਼, ਪ੍ਰਚਾਰ ਯਾਤਰਾ ਦੀ ਆਰੰਭਤਾ, ਬਾਲਕ ਗੋਬਿੰਦ ਰਾਏ ਦਾ ਆਗਮਨ, ਰਾਜਾ ਰਾਮ ਸਿੰਘ ਤੇ ਰਾਜਾ ਚੱਕਰਧਵਜ ਦੀ ਸੁਲ੍ਹਾ ਸਫਾਈ, ਪਟਨਾ ਸਾਹਿਬ ਵਾਪਸੀ, ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਬਾਲਕ ਗੋਬਿੰਦ ਰਾਏ ਦਾ ਮਿਲਾਪ, ਪੰਜਾਬ ਫੇਰੀ, ਪੰਜਾਬ ਵਾਪਸੀ, ਸ੍ਰੀ ਅਨੰਦਪੁਰ ਸਾਹਿਬ, ਸ੍ਰੀ ਅਨੰਦਪੁਰ ਸਾਹਿਬ 'ਚ ਸਤਸੰਗਤ ਦੀਵਾਨ। ਇਹ ਲਿਖਿਆ ਹੋਇਆ ਪਰਮਜੀਤ ਸਿੰਘ ਸੁਚਿੰਤਨ ਦਾ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਤੀਜੇ ਭਾਗ ਨੂੰ। ਅਨੰਦਪੁਰ ਸਾਹਿਬ। ਗੁਰੂ ਤੇਗ ਬਹਾਦਰ ਸਾਹਿਬ ਜੀ ਤਰਨਤਾਰਨ ਸਾਹਿਬ ਤੋਂ ਚੱਲ ਕੇ ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਖੇਮਕਰਨ, ਚੋਹਲਾ ਸਾਹਿਬ, ਸੁਲਤਾਨਪੁਰ ਲੋਧੀ, ਕਰਤਾਰਪੁਰ, ਜਲੰਧਰ, ਪਲਾਹੀ, ਫਗਵਾੜਾ, ਹਕੀਮਪੁਰ ਅਤੇ ਬੰਗਾ ਹੁੰਦੇ ਹੋਏ ਨਵਾਂ ਸ਼ਹਿਰ ਪਹੁੰਚੇ। ਗੁਰੂ ਸਾਹਿਬ ਨੇ ਕੁਝ ਸਮਾਂ ਇੱਥੇ ਰਹਿ ਕੇ ਇਲਾਕੇ 'ਚ ਸਿੱਖੀ ਦਾ ਪ੍ਰਚਾਰ ਕੀਤਾ। ਇੱਥੋਂ ਚੱਲ ਕੇ ਗੁਰੂ ਸਾਹਿਬ ਦੁਰਗਾਪੁਰ ਹੁੰਦੇ ਹੋਏ ਕੀਰਤਪੁਰ ਸਾਹਿਬ ਪਹੁੰਚੇ। ਸ੍ਰੀ ਅਨੰਦਪੁਰ ਸਾਹਿਬ ਵਸਾਉਣਾ। ਕੀਰਤਪੁਰ ਸਾਹਿਬ 'ਚ ਹੀ ਧੀਰਮਲ ਦੇ ਹਮਾਇਤੀਆਂ ਦਾ ਗੁਰੂ ਸਾਹਿਬ ਪ੍ਰਤੀ ਵਤੀਰਾ ਠੀਕ ਨਹੀਂ ਸੀ। ਫਿਰ ਰਾਮ ਰਾਏ ਪੁੱਤਰ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਦੀ ਵੀ ਗੁਰੂ ਸਾਹਿਬ ਨਾਲੋਂ ਅੰਦਰੋਂ ਅੰਦਰੀ ਰੰਜਿਸ਼ ਰੱਖਦਾ ਸੀ। ਇਹਨਾਂ ਕਾਰਨਾਂ ਕਰਕੇ ਗੁਰੂ ਸਾਹਿਬ ਨੇ ਇੱਕ ਨਵਾਂ ਨਗਰ ਵਸਾਉਣ ਦਾ ਫੈਸਲਾ ਕੀਤਾ ਅਤੇ ਵੱਖ-ਵੱਖ ਇਲਾਕਿਆਂ 'ਚ ਯੋਗ ਥਾਂ ਦੀ ਭਾਲ ਆਰੰਭ ਕਰ ਦਿੱਤੀ। ਉਸ ਸਮੇਂ ਕੀਰਤਪੁਰ ਸਾਹਿਬ ਦੇ ਨਾਲ ਲੱਗਦੇ ਇਲਾਕਿਆਂ 'ਚ ਬਿਲਾਸਪੁਰ ਦੇ ਰਾਜੇ ਦੀਪ ਚੰਦ ਦਾ ਰਾਜ ਸੀ। ਰਾਜਾ ਦੀਪ ਚੰਦ ਉਹਨਾਂ 52 ਰਾਜਿਆਂ ਵਿੱਚੋਂ ਇੱਕ ਸੀ ਜਿਨ੍ਹਾਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗਵਾਲੀਅਰ ਦੇ ਕਿਲ੍ਹੇ 'ਚੋਂ ਰਿਹਾਅ ਕਰਵਾਇਆ ਸੀ। ਗਵਾਲੀਅਰ ਦੇ ਕਿਲ੍ਹੇ 'ਚੋਂ ਰਿਹਾਈ ਤੋਂ ਬਾਅਦ ਰਾਜਾ ਦੀਪ ਚੰਦ ਅਤੇ ਉਹਨਾਂ ਦਾ ਸਾਰਾ ਪਰਿਵਾਰ ਗੁਰੂ ਘਰ ਦਾ ਬਹੁਤ ਵੱਡਾ ਸ਼ਰਧਾਲੂ ਬਣ ਗਿਆ ਸੀ। ਰਾਜਾ ਦੀਪ ਚੰਦ ਦੀ ਪਤਨੀ ਨੂੰ ਜਦੋਂ ਪਤਾ ਲੱਗਾ ਕਿ ਗੁਰੂ ਸਾਹਿਬ ਇੱਕ ਨਵਾਂ ਨਗਰ ਵਸਾਉਣ ਲਈ ਯੋਗ ਥਾਂ ਦੀ ਭਾਲ ਕਰ ਰਹੇ ਹਨ, ਤਾਂ ਉਸਨੇ ਨਵਾਂ ਨਗਰ ਵਸਾਉਣ ਲਈ ਮਾਖੋਵਾਲ ਪਿੰਡ ਦੀ ਜਗ੍ਹਾ ਦੇਣ ਦੀ ਤਜਵੀਜ਼ ਰੱਖੀ। ਜਗ੍ਹਾ ਬਹੁਤ ਰਮਣੀਕ ਸੀ। ਗੁਰੂ ਸਾਹਿਬ ਨੂੰ ਇਹ ਜਗ੍ਹਾ ਪਸੰਦ ਆ ਗਈ। ਗੁਰੂ ਸਾਹਿਬ ਨੇ ਜਗ੍ਹਾ ਦਾ ਬਣਦਾ ਮੁੱਲ ਤਾਰ ਕੇ ਇਹ ਜਗ੍ਹਾ ਜੂਨ ਸੰਨ 1665 ਈਸਵੀ ਨੂੰ ਮੁੱਲ ਲੈ ਲਈ ਤੇ ਇਸ ਜਗ੍ਹਾ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਨੀਂਹ ਰੱਖ ਦਿੱਤੀ। ਇਸ ਨਗਰ ਦਾ ਨਾਮ ਚੱਕ ਨਾਨਕੀ ਰੱਖਿਆ ਗਿਆ, ਜਿਹੜਾ ਕਿ ਬਾਅਦ ਵਿੱਚ ਸ੍ਰੀ ਅਨੰਦਪੁਰ ਸਾਹਿਬ ਨਾਮ ਨਾਲ ਪ੍ਰਚਲਿਤ ਹੋਇਆ। ਅਨੰਦਪੁਰ ਸਾਹਿਬ ਦੇ ਨਾਮ ਨਾਲ ਇਹ ਪ੍ਰਚਲਿਤ ਹੋਇਆ। ਤਾਂ ਸਿੱਖਿਆ ਕੀ ਸੀ ਗੁਰੂ ਸਾਹਿਬਾਨ ਦੀ? ਪ੍ਰਚਾਰ ਕਾਰਜਾਂ ਦੀ ਮਹੱਤਤਾ ਨੂੰ ਮੁੱਖ ਰੱਖਦਿਆਂ ਹੋਇਆਂ, ਦੁਨਿਆਵੀ ਔਕੜਾਂ ਨੂੰ ਦੂਰ ਕਰਦੇ ਹੋਏ।
ਪ੍ਰਚਾਰ ਕਾਰਜਾਂ ਨੂੰ ਨਿਰੰਤਰ ਜਾਰੀ ਰੱਖਣਾ ਚਾਹੀਦਾ ਹੈ। ਅਗਲਾ ਪੁਆਇੰਟ ਹੈ ਆਪਣਾ ਪ੍ਰਚਾਰ ਯਾਤਰਾ ਉਦੇਸ਼। ਸਮੇਂ ਦੇ ਹਾਲਾਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿਰਣਾ ਲਿਆ ਕਿ ਪ੍ਰਚਾਰ ਯਾਤਰਾ ਆਰੰਭ ਕੀਤੀ ਜਾਵੇ। ਇਸ ਪ੍ਰਚਾਰ ਯਾਤਰਾ ਦਾ ਮੁੱਖ ਉਦੇਸ਼ ਸੀ ਗੁਰੂ ਨਾਨਕ ਦੇਵ ਜੀ ਦੇ ਲਗਾਏ ਹੋਏ ਸਿੱਖੀ ਦੇ ਬੂਟੇ ਨੂੰ ਸਿੰਜਣਾ, ਉਸ ਦੀ ਸੰਭਾਲ ਕਰਨੀ ਤੇ ਸੰਗਤਾਂ ਨਾਲ ਮੇਲ-ਜੋਲ ਕਰਕੇ ਉਹਨਾਂ ਨੂੰ ਜਥੇਬੰਦ ਕਰਨਾ, ਕਿਉਂਕਿ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਦੂਰ ਦੁਰੇਡੇ ਬਹੁਤ ਸੰਗਤਾਂ ਸਥਾਪਿਤ ਹੋ ਚੁੱਕੀਆਂ ਸਨ, ਪਰ ਇਹ ਜਥੇਬੰਦ ਨਹੀਂ ਸਨ। ਇਸ ਪ੍ਰਚਾਰ ਯਾਤਰਾ ਦਾ ਦੂਸਰਾ ਉਦੇਸ਼ ਸੀ ਔਰੰਗਜ਼ੇਬ ਦੇ ਜ਼ੁਲਮਾਂ ਨਾਲ ਸਤਾਏ ਦੁਖੀ ਲੋਕਾਂ ਦੀ ਸਾਰ ਲੈਣੀ, ਉਹਨਾਂ ਦੀਆਂ ਦੁੱਖ ਤਕਲੀਫਾਂ ਦਾ ਹੱਲ ਕਰਨਾ ਤੇ ਉਹਨਾਂ ਨੂੰ ਔਰੰਗਜ਼ੇਬ ਦੀ ਜ਼ਾਲਮ ਨੀਤੀਆਂ ਨਾਲ ਟਾਕਰਾ ਕਰਨ ਲਈ ਜਥੇਬੰਦ ਤੇ ਲਾਮਬੰਦ ਕਰਨਾ। ਇਸ ਪ੍ਰਚਾਰ ਯਾਤਰਾ ਦਾ ਤੀਸਰਾ ਉਦੇਸ਼ ਸੀ ਸਮੁੱਚੀ ਲੁਕਾਈ ਨੂੰ ਪਰਮਾਤਮਾ ਦੇ ਨਾਮ ਸਿਮਰਨ ਤੇ ਭਜਨ ਬੰਦਗੀ ਨਾਲ ਜੋੜਨਾ ਅਤੇ ਕਰਮ ਕਾਂਡਾਂ ਤੇ ਪਖੰਡਾਂ ਦਾ ਤਿਆਗ ਕਰਕੇ ਉੱਚਾ ਸੁੱਚਾ ਜੀਵਨ ਜਿਉਣ ਦੀ ਪ੍ਰੇਰਣਾ ਕਰਨੀ। ਪੰਜਾਬ ਤੋਂ ਬਾਹਰ ਵਸਦੀਆਂ ਸੰਗਤਾਂ ਦੇ ਨਿੱਘੇ ਤੇ ਪਿਆਰ ਭਰੇ ਸੁਨੇਹਿਆਂ ਤੇ ਬੇਨਤੀਆਂ ਨੂੰ ਪ੍ਰਵਾਨ ਕਰਦਿਆਂ ਹੋਇਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ, ਮਾਮਾ ਕਿਰਪਾਲ ਚੰਦ ਜੀ, ਕੁਝ ਚੋਣਵੇਂ ਸਿੱਖਾਂ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਭਾਈ ਜੈਤਾ ਜੀ, ਭਾਈ ਊਦਾ ਜੀ, ਭਾਈ ਗੁਰਦਿੱਤਾ ਜੀ ਤੇ ਭਾਈ ਸੰਗਤੀਆ ਜੀ ਆਦਿ ਅਤੇ ਲਗਭਗ 300 ਹੋਰ ਸਿੱਖ ਸੰਗਤਾਂ ਨੂੰ ਨਾਲ ਲੈ ਕੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਇਹ ਪ੍ਰਚਾਰ ਯਾਤਰਾ ਆਰੰਭ ਕਰ ਦਿੱਤੀ। ਲੋੜ ਅਨੁਸਾਰ ਜ਼ਰੂਰੀ ਸਮਾਨ ਗੱਡਿਆਂ ਤੇ ਲੱਦ ਲਿਆ ਤਾਂ ਜੋ ਰਾਹ ਵਿੱਚ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪ੍ਰਚਾਰ ਯਾਤਰਾ ਦੌਰਾਨ ਹੇਠ ਲਿਖੇ ਆਪਣੇ ਜਿਹੜੇ ਕਾਰਜ ਕੀਤੇ, ਉਹ ਪਹਿਲ ਦੇ ਆਧਾਰ ਤੇ ਕੀਤੇ, ਉਹ ਇਸ ਪ੍ਰਕਾਰ ਸੀ। ਗੁਰੂ ਜੀ ਨੇ ਪਿੰਡ ਨਗਰ 'ਚ ਪਾਣੀ ਦੀ ਥੁੜ ਦੂਰ ਕਰਨ ਲਈ ਖੂਹ ਤੇ ਤਲਾਬ ਤਿਆਰ ਕਰਵਾ ਕੇ ਪਾਣੀ ਦਾ ਯੋਗ ਪ੍ਰਬੰਧ ਕੀਤਾ। ਆਮ ਲੋਕਾਂ ਨੂੰ ਚੰਗੀ ਸਿਹਤ ਪ੍ਰਤੀ ਜਾਗਰੂਕ ਕਰਕੇ ਤੰਬਾਕੂ ਦੀ ਵਰਤੋਂ ਤੇ ਤੰਬਾਕੂ ਦੀ ਖੇਤੀ ਕਰਨ ਤੋਂ ਸਖਤੀ ਨਾਲ ਵਰਜਿਆ। ਨੰਬਰ 3, ਨਿਰਾਕਾਰ ਪ੍ਰਮਾਤਮਾ ਦੀ ਭਜਨ ਬੰਦਗੀ, ਨਾਮ ਸਿਮਰਨ, ਸੱਚੀ ਸੁੱਚੀ ਕਿਰਤ ਅਤੇ ਹੱਥੀਂ ਸੇਵਾ ਕਰਨ ਦੀ ਪ੍ਰੇਰਣਾ ਕੀਤੀ। ਨੰਬਰ 4, ਜ਼ਾਲਮਾਂ ਤੇ ਜ਼ੁਲਮ ਤੋਂ ਡਰੇ ਬਿਨਾਂ ਜ਼ੁਲਮ ਨਾਲ ਟਾਕਰਾ ਕਰਨ ਲਈ ਆਮ ਲੋਕਾਂ ਨੂੰ ਤਿਆਰ ਕੀਤਾ। ਅਗਲਾ ਪੁਆਇੰਟ ਹੈ ਪ੍ਰਚਾਰ ਯਾਤਰਾ ਦੀ ਆਰੰਭਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਪਰਿਵਾਰ ਅਤੇ ਸਿੱਖਾਂ ਸਮੇਤ ਸ੍ਰੀ ਅਨੰਦਪੁਰ ਸਾਹਿਬ ਤੋਂ ਚੱਲ ਕੇ ਕੀਰਤਪੁਰ ਸਾਹਿਬ, ਭਰਤਗੜ੍ਹ ਤੇ ਘਨੌਲੀ ਹੁੰਦੇ ਹੋਏ ਰੋਪੜ ਪਹੁੰਚੇ। ਇੱਥੋਂ ਪੰਜਾਬ, ਹਰਿਆਣਾ ਦੇ ਵੱਖ-ਵੱਖ ਪਿੰਡਾਂ ਤੇ ਨਗਰਾਂ ਵਿਖੇ ਸੰਗਤਾਂ ਨੂੰ ਨਿਹਾਲ ਕਰਦੇ ਹੋਏ ਦਿੱਲੀ ਪਹੁੰਚ ਗਏ। ਦਿੱਲੀ ਤੋਂ ਚੱਲ ਕੇ ਮੌਜੂਦਾ ਉੱਤਰ ਪ੍ਰਦੇਸ਼ ਦੇ ਵੱਖ-ਵੱਖ ਪਿੰਡਾਂ, ਨਗਰਾਂ, ਸ਼ਹਿਰਾਂ ਜਿਵੇਂ ਕਿ ਮਥੁਰਾ, ਆਗਰਾ, ਪ੍ਰਯਾਗਰਾਜ, ਇਲਾਹਾਬਾਦ, ਪ੍ਰਯਾਗਰਾਜ ਨੂੰ ਇਲਾਹਾਬਾਦ ਵੀ ਕਿਹਾ ਜਾਂਦਾ, ਬਨਾਰਸ ਆਦਿ ਹੁੰਦੇ ਹੋਏ ਸਾਸਾਰਾਮ ਬਿਹਾਰ ਪਹੁੰਚੇ। ਸਾਸਾਰਾਮ ਤੋਂ ਚੱਲ ਕੇ ਗੁਰੂ ਸਾਹਿਬ ਜੀ ਗਿਆ ਹੁੰਦੇ ਹੋਏ ਪਟਨਾ ਸਾਹਿਬ ਵਿਖੇ ਪਹੁੰਚੇ। ਇੱਥੇ ਪਹੁੰਚ ਕੇ ਗੁਰੂ ਸਾਹਿਬ ਜੀ ਨੇ ਪ੍ਰਚਾਰ ਦੇ ਕਾਰਜਾਂ ਨੂੰ ਤਰਤੀਬ ਦਿੰਦੇ ਹੋਏ ਭਾਈ ਦਿਆਲ ਦਾਸ ਜੀ, ਭਾਈ ਦਿਆਲਾ ਜੀ ਨੂੰ ਬੰਗਾਲ, ਬਿਹਾਰ, ਉੜੀਸਾ ਤੇ ਉੱਤਰ ਪ੍ਰਦੇਸ਼ 'ਚ ਪ੍ਰਚਾਰ ਕਾਰਜ ਦੀ ਕਮਾਨ ਸੌਂਪ ਦਿੱਤੀ। ਭਾਈ ਦਿਆਲਾ ਜੀ ਨੇ ਆਪਣੀ ਅਣਥੱਕ ਮਿਹਨਤ ਨਾਲ ਸੰਗਤਾਂ ਦੀ ਸਾਰ ਲਈ ਤੇ ਉਹਨਾਂ ਦੀ ਸੇਵਾ ਕੀਤੀ। ਭਾਈ ਦਿਆਲਾ ਜੀ ਨੇ ਭਜਨ ਬੰਦਗੀ ਕਰਨ ਵਾਲੇ ਗੁਰਮੁਖ ਪਿਆਰਿਆਂ ਨੂੰ ਵੱਖ-ਵੱਖ ਧਰਮ ਅਸਥਾਨਾਂ ਦੀਆਂ ਜ਼ਿੰਮੇਵਾਰੀਆਂ ਸੌਂਪੀਆਂ। ਸਾਨੂੰ ਇਹਨਾਂ ਦੀ ਇਸ ਗੱਲ ਤੋਂ ਕੀ ਸਿੱਖਿਆ ਮਿਲਦੀ ਹੈ ਕਿ ਇਸ ਪ੍ਰਚਾਰ ਕਾਰਜਾਂ ਨੂੰ ਤਰਤੀਬ ਦੇਣ ਲਈ ਜਥੇਬੰਦਕ ਢਾਂਚੇ ਦੀ ਆਪਣੀ ਇੱਕ ਮਹੱਤਤਾ ਹੈ। ਧਾਰਮਿਕ ਸਥਾਨਾਂ ਦੀ ਸੇਵਾ ਕਰਨ ਲਈ ਭਜਨ ਬੰਦਗੀ ਕਰਨ ਵਾਲੇ ਗੁਰਮੁਖ ਪਿਆਰਿਆਂ ਦੀ ਭਾਲ ਕਰਕੇ ਉਹਨਾਂ ਨੂੰ ਸੇਵਾਵਾਂ ਸੌਂਪਣੀਆਂ ਚਾਹੀਦੀਆਂ ਹਨ। ਇਹ ਗੁਰੂ ਜੀ ਦੀ ਸਿੱਖਿਆ ਸੀ। ਗੁਰੂ ਸਾਹਿਬ ਅਜੇ ਪਟਨਾ ਸਾਹਿਬ ਦੀ ਧਰਤੀ ਤੇ ਹੀ ਵਿਰਾਜਮਾਨ ਸਨ ਕਿ ਢਾਕਾ ਅਤੇ ਕਾਮਰੂਪ ਦੇਸ਼ ਅਸਾਮ ਦੀਆਂ ਸੰਗਤਾਂ ਪਟਨਾ ਸਾਹਿਬ ਆਈਆਂ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬੇਨਤੀ ਕਰਨ ਲੱਗੀਆਂ ਕਿ ਸਾਡੇ ਇਲਾਕੇ 'ਚ ਆ ਕੇ ਸੰਗਤਾਂ ਨੂੰ ਦਰਸ਼ਨ ਦਿਓ ਅਤੇ ਕਿਰਤਾਰਥ ਕਰੋ। ਉਹਨਾਂ ਨੇ ਇਹ ਵੀ ਦੱਸਿਆ ਕਿ ਔਰੰਗਜ਼ੇਬ ਦੇ ਜ਼ੁਲਮਾਂ ਕਾਰਨ ਲੋਕ ਬਹੁਤ ਡਰੇ ਤੇ ਸਹਿਮੇ ਹੋਏ ਹਨ। ਇਹ ਸਾਰਾ ਵਰਤਾਂਤ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿੱਖ ਸੰਗਤਾਂ ਤੇ ਨਿੱਘੇ ਪਿਆਰ ਸਦਕਾ ਬੰਗਾਲ, ਢਾਕਾ ਤੇ ਅਸਾਮ ਆਦਿ ਖੇਤਰਾਂ ਦਾ ਪ੍ਰਚਾਰ ਦੌਰਾ ਕਰਨ ਦਾ ਮਨ ਬਣਾ ਲਿਆ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਹ ਮਹਿਸੂਸ ਕੀਤਾ ਕਿ ਅਜਿਹੇ ਸਮੇਂ 'ਚ ਨਗਰ-ਨਗਰ, ਪਿੰਡ-ਪਿੰਡ ਜਾ ਕੇ ਸਾਰਿਆਂ ਨੂੰ ਧੀਰਜ ਤੇ ਹੌਸਲਾ ਦੇਣਾ ਚਾਹੀਦਾ ਹੈ। ਨਾਲ ਹੀ ਸਾਰਿਆਂ ਨੂੰ ਇਸ ਗੱਲ ਲਈ ਵੀ ਤਿਆਰ ਕਰਨਾ ਚਾਹੀਦਾ ਹੈ ਕਿ ਉਹ ਜ਼ਾਲਮ ਦੇ ਜ਼ੁਲਮ ਤੋਂ ਡਰੇ ਬਿਨਾਂ ਜ਼ੁਲਮ ਦਾ ਟਾਕਰਾ ਕਰਨ ਲਈ ਤਿਆਰ ਹੋਣ। ਮਾਤਾ ਗੁਜਰੀ ਜੀ ਦੀ ਸਿਹਤ ਸੁਖਾਵੀਂ ਨਾ ਹੋਣ ਕਾਰਨ ਪਰਿਵਾਰ ਦਾ ਟਿਕਾਣਾ ਪਟਨਾ ਸਾਹਿਬ 'ਚ ਹੀ ਰੱਖਣ ਦਾ ਨਿਰਣਾ ਲਿਆ ਗਿਆ। ਗੁਰੂ ਸਾਹਿਬ ਜੀ ਨੇ ਆਪਣੇ ਕੁਝ ਕੁ ਚੋਣਵੇਂ ਸਿੱਖਾਂ ਨੂੰ ਨਾਲ ਲੈ ਕੇ ਪੂਰਬੀ ਰਾਜਾਂ ਦਾ ਦੌਰਾ ਆਰੰਭ ਕਰ ਦਿੱਤਾ। ਸਿੱਖਿਆ ਕੀ ਦਿੱਤੀ ਗੁਰੂ ਜੀ ਨੇ ਆਪਣੇ ਸਿੱਖਾਂ ਨੂੰ? ਜ਼ਾਲਮਾਂ ਦੇ ਜ਼ੁਲਮਾਂ ਦਾ ਟਾਕਰਾ ਕਰਨ ਲਈ ਆਮ ਲੋਕਾਈ ਅੰਦਰ ਚੇਤਨਾ ਜਗਾ ਕੇ ਜ਼ਾਲਮਾਂ ਦਾ ਡਰ ਖਤਮ ਕਰਨਾ ਜ਼ਰੂਰੀ ਹੈ। ਪਟਨਾ ਸਾਹਿਬ ਤੋਂ ਚੱਲ ਕੇ ਗੁਰੂ ਸਾਹਿਬ ਜੀ ਨਾਲੰਦਾ, ਮੁੰਗੇਰ, ਭਾਗਲਪੁਰ, ਕਹਿਲਗਾਂਵ, ਸਾਹਿਬਗੰਜ, ਰਾਜਮਹਿਲ ਆਦਿ ਸ਼ਹਿਰਾਂ ਵਿੱਚੋਂ ਦੀ ਹੁੰਦੇ ਹੋਏ ਮਾਲਦਾ ਪਹੁੰਚੇ। ਮਾਲਦਾ ਤੋਂ ਚੱਲ ਕੇ ਗੁਰੂ ਸਾਹਿਬ ਜੀ ਨਲਹਟੀ ਤੇ ਮੁਰਸ਼ਿਦਾਬਾਦ ਹੁੰਦੇ ਹੋਏ ਢਾਕਾ, ਅੱਜ ਦੇ ਬੰਗਲਾਦੇਸ਼ ਦੀ ਰਾਜਧਾਨੀ ਪਹੁੰਚੇ। ਢਾਕੇ ਦੀਆਂ ਸੰਗਤਾਂ ਦੇ ਪ੍ਰੇਮ, ਪਿਆਰ, ਸੇਵਾ ਤੇ ਸ਼ਰਧਾ ਭਾਵਨਾ ਨੂੰ ਦੇਖ ਕੇ ਗੁਰੂ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਸੁਭਾਵਿਕ ਹੀ ਇਹ ਬਚਨ ਨਿਕਲਿਆ, "ਮਮ ਸਿੱਖੀ ਕਾ ਕੋਠਾ ਢਾਕਾ।" ਬਾਲਕ ਗੋਬਿੰਦ ਰਾਏ ਦਾ ਆਗਮਨ, ਇਹ ਅਗਲਾ ਪੁਆਇੰਟ ਹੈ। ਇੱਧਰ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਬਾਲਕ ਗੋਬਿੰਦ ਰਾਏ ਜੀ ਨੇ ਪ੍ਰਕਾਸ਼ ਧਾਰਨ ਕੀਤਾ। ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਬਾਲਕ ਗੋਬਿੰਦ ਰਾਏ, ਗੁਰੂ ਗੋਬਿੰਦ ਸਿੰਘ ਜੀ ਦੇ ਆਗਮਨ ਦੀ ਖੁਸ਼ਖਬਰੀ ਮਿਲੀ ਤਾਂ ਉਹਨਾਂ ਨੇ ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ ਅਤੇ ਪਟਨਾ ਸਾਹਿਬ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਉਹਨਾਂ ਦੇ ਨਾਮ ਇੱਕ ਹੁਕਮਨਾਮਾ ਭੇਜਿਆ।
ਅਗਲਾ ਪੁਆਇੰਟ ਹੈ ਰਾਜਾ ਰਾਮ ਸਿੰਘ ਤੇ ਰਾਜਾ ਚੱਕਰਧਵਜ ਦੇ ਚ ਸੁਲ੍ਹਾ ਸਫਾਈ ਕਰਵਾਈ ਗੁਰੂ ਤੇਗ ਬਹਾਦਰ ਜੀ ਨੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਢਾਕੇ ਦੇ ਇਲਾਕੇ 'ਚ ਲਗਭਗ 1 ਸਾਲ ਪ੍ਰਚਾਰ ਕੀਤਾ। ਇਸ ਦੌਰਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰਾਜਾ ਰਾਮ ਸਿੰਘ ਤੇ ਰਾਜਾ ਚੱਕਰਧਵਜ 'ਚ ਸੁਲ੍ਹਾ ਸਫਾਈ ਕਰਵਾਈ ਅਤੇ ਸਮਝਾਇਆ ਕਿ ਈਰਖਾ ਤੇ ਨਫ਼ਰਤਾਂ ਦੀਆਂ ਜੰਗਾਂ ਵਿੱਚੋਂ ਕੁਝ ਨਹੀਂ ਨਿਕਲਦਾ। ਲੋਕਾਂ ਦਾ ਮਨ ਪਿਆਰ, ਸ਼ਾਂਤੀ, ਨਿਆਂ ਅਤੇ ਸੇਵਾ ਕਰਕੇ ਜਿੱਤੋ। ਨਫ਼ਰਤ ਤੋੜਦੀ ਹੈ, ਪਿਆਰ ਜੋੜਦਾ ਹੈ। ਜੇ ਤੁਹਾਡਾ ਕੋਈ ਆਪਸੀ ਝਗੜਾ ਹੈ ਤਾਂ ਬੈਠ ਕੇ ਨਜਿੱਠ ਲਓ। ਆਪਣੇ ਅਹੰਕਾਰ ਤੇ ਜਿੱਦ ਅਤੇ ਆਪਣੇ ਝਗੜਿਆਂ ਕਰਕੇ ਗਰੀਬ ਮਾਰ ਨਾ ਕਰੋ। ਇੰਜ ਗੁਰੂ ਸਾਹਿਬ ਨੇ ਨਫ਼ਰਤ ਨੂੰ ਭੁਲਾ ਕੇ ਅਮਨ ਦਾ ਰਾਹ ਅਪਣਾਉਣ ਦਾ ਪੈਗਾਮ ਦਿੱਤਾ ਅਤੇ ਵਿਚੋਲਗੀ ਕਰਦੇ ਹੋਏ ਦੋਹਾਂ ਧਿਰਾਂ ਦੀ ਸੁਲ੍ਹਾ ਸਫਾਈ ਕਰਵਾ ਕੇ ਅਨੇਕਾਂ ਗਰੀਬਾਂ ਦਾ ਖੂਨ ਖਰਾਬਾ ਹੋਣ ਤੋਂ ਬਚਾ ਲਿਆ। ਗੁਰੂ ਸਾਹਿਬ ਜੀ ਨੇ ਅਸਾਮ ਅਤੇ ਹੋਰ ਪੂਰਬੀ ਰਾਜਾਂ 'ਚ ਵਿਚਰਦੇ ਹੋਏ ਲਗਭਗ 2 ਸਾਲ ਪ੍ਰਚਾਰ ਕੀਤਾ। ਅਗਲਾ ਮੇਨ ਪੁਆਇੰਟ ਹੈ ਪਟਨਾ ਸਾਹਿਬ ਵਾਪਸੀ। ਸੰਨ 1669 ਈਸਵੀ 'ਚ ਔਰੰਗਜ਼ੇਬ ਨੇ ਇੱਕ ਹੁਕਮ ਜਾਰੀ ਕਰ ਦਿੱਤਾ ਕਿ ਕਾਫਰਾਂ, ਭਾਵ ਮੁਗਲ ਹਿੰਦੂਆਂ ਨੂੰ ਕਾਫਰ ਕਹਿੰਦੇ ਹੁੰਦੇ ਸਨ, ਦੀਆਂ ਪਾਠਸ਼ਾਲਾਵਾਂ ਤੇ ਮੰਦਰ ਢਾਹ ਦਿੱਤੇ ਜਾਣ ਤੇ ਉਹਨਾਂ ਦੀਆਂ ਧਾਰਮਿਕ ਰਸਮਾਂ ਤੇ ਵਿੱਦਿਆ ਤੇ ਰੋਕ ਲਗਾ ਦਿੱਤੀ ਜਾਵੇ। ਔਰੰਗਜ਼ੇਬ ਦੇ ਇਸ ਹੁਕਮ ਨਾਲ ਚਾਰੇ ਪਾਸੇ ਹਾਹਾਕਾਰ ਮਚ ਗਈ। ਜਿਹੜਾ ਵਿਅਕਤੀ ਇਸਲਾਮ ਕਬੂਲ ਕਰ ਲੈਂਦਾ, ਉਸ ਨੂੰ ਮੁਗਲ ਸਰਕਾਰ ਵੱਲੋਂ ਸਹਿਯੋਗ ਵੀ ਮਿਲਦਾ ਤੇ ਇਨਾਮ ਵੀ, ਪਰ ਜਿਹੜਾ ਵਿਅਕਤੀ ਦੀਨ ਨਹੀਂ ਸੀ ਕਬੂਲਦਾ, ਉਸ ਨੂੰ ਤਸੀਹੇ ਦਿੱਤੇ ਜਾਂਦੇ ਸਨ। ਉਸ ਤੇ ਵੱਖ-ਵੱਖ ਤਰ੍ਹਾਂ ਦੀਆਂ ਪਾਬੰਦੀਆਂ ਤੇ ਜਜ਼ੀਆ, ਇੱਕ ਤਰ੍ਹਾਂ ਦਾ ਜੋ ਟੈਕਸ ਸੀ, ਉਹ ਲਗਾਇਆ ਜਾਂਦਾ ਸੀ ਤੇ ਉਹ ਟੈਕਸ ਲਗਾ ਦਿੱਤਾ ਜਾਂਦਾ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਜਦੋਂ ਇਹਨਾਂ ਹਾਲਾਤਾਂ ਦਾ ਪਤਾ ਲੱਗਾ ਤਾਂ ਉਹਨਾਂ ਨੇ ਪਟਨਾ ਸਾਹਿਬ ਵਾਪਸ ਆਉਣ ਦੀ ਤਿਆਰੀ ਕਰ ਲਈ। ਗੁਰੂ ਤੇਗ ਬਹਾਦਰ ਸਾਹਿਬ ਜੀ ਬੰਗਾਲ ਤੇ ਅਸਾਮ ਦੇ ਵੱਖ-ਵੱਖ ਇਲਾਕਿਆਂ, ਪਿੰਡਾਂ ਤੇ ਨਗਰਾਂ ਵਿੱਚ ਪ੍ਰਚਾਰ ਕਰਦੇ ਹੋਏ ਸੰਨ 1670 ਈਸਵੀ ਦੀ ਵਿਸਾਖੀ ਵਾਲੇ ਦਿਨ ਕਲਕੱਤਾ ਪਹੁੰਚੇ। ਇੱਥੋਂ ਗੁਰੂ ਸਾਹਿਬ ਮੇਦਨੀਪੁਰ ਹੁੰਦੇ ਹੋਏ ਜਗਨਨਾਥਪੁਰੀ, ਉੜੀਸਾ ਪਹੁੰਚੇ। ਇੱਥੇ ਆਪ ਜੀ ਨੇ ਆਪਣਾ ਟਿਕਾਣਾ ਗੰਗੂ ਮਠ ਵਿਖੇ ਕੀਤਾ। ਜਗਨਨਾਥਪੁਰੀ ਤੋਂ ਚੱਲ ਕੇ ਗੁਰੂ ਸਾਹਿਬ ਨੇ ਭੁਵਨੇਸ਼ਵਰ, ਕਟਕ ਆਦਿ ਨਗਰਾਂ ਵਿੱਚੋਂ ਦੀ ਹੁੰਦੇ ਹੋਏ ਪਟਨਾ ਸਾਹਿਬ ਵੱਲ ਚਾਲੇ ਪਾ ਦਿੱਤੇ। ਅਗਲਾ ਮੇਨ ਪੁਆਇੰਟ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਬਾਲਕ ਗੋਬਿੰਦ ਰਾਏ ਦਾ ਮਿਲਾਪ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪਟਨਾ ਸਾਹਿਬ ਵਾਪਸ ਆਉਣ ਦੀ ਖਬਰ ਸੁਣ ਕੇ ਪਟਨਾ ਸਾਹਿਬ ਦੀਆਂ ਸੰਗਤਾਂ ਅੰਦਰ ਖੁਸ਼ੀ ਦੀ ਲਹਿਰ ਦੌੜ ਗਈ। ਜਿਸ ਦਿਨ ਗੁਰੂ ਸਾਹਿਬ ਤੇਗ ਬਹਾਦਰ ਜੀ ਨੇ ਪਟਨਾ ਸਾਹਿਬ ਪਹੁੰਚਣਾ ਸੀ, ਉਸ ਦਿਨ ਮਿਥੇ ਪ੍ਰੋਗਰਾਮ ਅਨੁਸਾਰ ਗੁਰੂ ਸਾਹਿਬ ਜੀ ਦਾ ਪਰਿਵਾਰ ਅਤੇ ਪਟਨਾ ਸਾਹਿਬ ਦੀਆਂ ਸੰਗਤਾਂ ਠਾਠਾਂ ਮਾਰਦਾ ਸਮੁੰਦਰ ਬਾਲਕ ਗੋਬਿੰਦ ਰਾਏ ਜੀ ਨੂੰ ਪਾਲਕੀ 'ਚ ਬਿਠਾ ਕੇ ਸ਼ਹਿਰ ਤੋਂ ਬਾਹਰ ਇੱਕ ਬਾਗ ਵਿੱਚ ਪਹੁੰਚ ਗਏ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇਸੇ ਬਾਗ 'ਚ ਆ ਕੇ ਟਿਕਾਣਾ ਕਰਨਾ ਸੀ।
ਇੱਕ ਪਾਸੇ ਗੁਰੂ ਤੇਗ ਬਹਾਦਰ ਜੀ ਘੋੜੇ ਤੋਂ ਉਤਰੇ ਤੇ ਦੂਸਰੇ ਪਾਸੇ ਬਾਲਕ ਗੋਬਿੰਦ ਰਾਏ ਜੀ ਪਾਲਕੀ ਚੋਂ ਬਾਹਰ ਨਿਕਲੇ। ਬਾਲਕ ਗੋਬਿੰਦ ਰਾਏ ਨੇ ਪਿਤਾ ਜੀ ਦੇ ਸਾਹਮਣੇ ਸੀਸ ਝੁਕਾ ਕੇ ਉਹਨਾਂ ਦੇ ਚਰਨ ਛੂਹੇ। ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਬਾਲਕ ਗੋਬਿੰਦ ਰਾਏ ਜੀ ਨੂੰ ਆਪਣੀ ਗੋਦੀ ਵਿੱਚ ਚੁੱਕ ਲਿਆ। ਪਿਆਰ ਨਾਲ ਬਾਲਕ ਗੋਬਿੰਦ ਰਾਏ ਜੀ ਦਾ ਮੁਖੜਾ ਚੁੰਮਿਆ ਅਤੇ ਸੀਸ ਤੇ ਹੱਥ ਫੇਰ ਕੇ ਅਸੀਸਾਂ ਦਿੱਤੀਆਂ। ਪਿਤਾ ਪੁੱਤਰ ਦਾ ਮਿਲਾਪ ਦਾ ਇਹ ਦ੍ਰਿਸ਼ ਦੇਖਣ ਯੋਗ ਸੀ। ਇਸ ਮਿਲਾਪ ਦੀ ਅਟਲ ਯਾਦਗਾਰ ਗੁਰੂ ਕਾ ਬਾਗ ਹੈ। ਇਸ ਅਸਥਾਨ ਤੇ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਸ਼ੋਭਾਇਮਾਨ ਹੈ। ਅਗਲਾ ਪੁਆਇੰਟ ਹੈ ਪੰਜਾਬ ਵਾਪਸੀ। ਥੋੜਾ ਸਮਾਂ ਪਟਨਾ ਸਾਹਿਬ ਰਹਿ ਕੇ ਗੁਰੂ ਤੇਗ ਬਹਾਦਰ ਜੀ ਮਈ ਸੰਨ 1670 ਈਸਵੀ 'ਚ ਪੰਜਾਬ ਵੱਲ ਚੱਲ ਪਏ। ਪਰਿਵਾਰ ਦਾ ਟਿਕਾਣਾ ਹਾਲੇ ਪਟਨਾ ਸਾਹਿਬ ਹੀ ਰੱਖਿਆ। ਪਟਨਾ ਸਾਹਿਬ ਤੋਂ ਚੱਲ ਕੇ ਗੁਰੂ ਸਾਹਿਬ ਬਨਾਰਸ, ਜੌਨਪੁਰ, ਅਯੁੱਧਿਆ, ਲਖਨਊ, ਸ਼ਾਹਜਹਾਂਪੁਰ, ਬਰੇਲੀ, ਪੀਲੀਭੀਤ, ਮੁਰਾਦਾਬਾਦ, ਹਰਿਦੁਆਰ, ਜਗਾਧਰੀ, ਅੰਬਾਲਾ ਆਦਿ ਨਗਰਾਂ ਤੇ ਸ਼ਹਿਰਾਂ ਵਿੱਚੋਂ ਦੀ ਹੁੰਦੇ ਹੋਏ 2.5-3 ਮਹੀਨਿਆਂ ਬਾਅਦ ਸ੍ਰੀ ਅਨੰਦਪੁਰ ਸਾਹਿਬ ਪਹੁੰਚ ਗਏ। ਅਗਲਾ ਮੇਨ ਪੁਆਇੰਟ ਹੈ ਸ੍ਰੀ ਅਨੰਦਪੁਰ ਸਾਹਿਬ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣ ਦੀਆਂ ਖਬਰਾਂ ਪਹਿਲਾਂ ਹੀ ਪਹੁੰਚ ਗਈਆਂ। ਜਿਸ ਦਿਨ ਗੁਰੂ ਸਾਹਿਬ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਪਹੁੰਚਣਾ ਸੀ, ਉਸ ਦਿਨ ਸਮੁੱਚੇ ਨਗਰ 'ਚ ਖੂਬ ਰੌਸ਼ਨੀ ਕੀਤੀ ਗਈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਦੂਰ ਦੁਰੇਡਿਓਂ ਸੰਗਤਾਂ ਪਹੁੰਚ ਰਹੀਆਂ ਸਨ। ਲੰਗਰ ਦੇ ਉਚੇਚੇ ਪ੍ਰਬੰਧ ਕੀਤੇ ਗਏ। ਸੰਗਤਾਂ ਆਪੋ ਆਪਣੀ ਸਮਰੱਥਾ ਅਨੁਸਾਰ ਵੱਖ-ਵੱਖ ਤਰ੍ਹਾਂ ਦੀਆਂ ਭੇਟਾਵਾਂ ਲੈ ਕੇ ਗੁਰੂ ਦਰਬਾਰ 'ਚ ਹਾਜ਼ਰ ਹੋ ਰਹੀਆਂ ਸਨ। ਗੁਰੂ ਸਾਹਿਬ ਜੀ ਸਮੂਹ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ ਕੇ ਨਿਹਾਲ ਕਰ ਰਹੇ ਸਨ।
ਅਗਲਾ ਮੇਨ ਪੁਆਇੰਟ ਹੈ ਸ੍ਰੀ ਅਨੰਦਪੁਰ ਸਾਹਿਬ 'ਚ ਸਤਸੰਗਤ ਦੀਵਾਨ। ਗੁਰੂ ਤੇਗ ਬਹਾਦਰ ਸਾਹਿਬ ਜੀ ਰੋਜ਼ਾਨਾ ਨਿਤਨੇਮ ਦੇ ਦੀਵਾਨਾਂ 'ਚ ਅਤੇ ਬਾਅਦ 'ਚ ਸਤਸੰਗਤ ਕਰਦੇ ਹੋਏ ਸੰਗਤਾਂ ਦੇ ਜਗਿਆਸੂਆਂ ਨੂੰ ਗੁਰ ਉਪਦੇਸ਼ ਸ਼ਰਵਣ ਕਰਵਾ ਕੇ ਉਹਨਾਂ ਦੇ ਭਰਮ ਭੁਲੇਖੇ ਦੂਰ ਕਰਦੇ ਸਨ ਤੇ ਜੀਵਨ ਜੁਗਤ ਸਮਝਾਉਂਦੇ ਸਨ। ਸ੍ਰੀ ਅਨੰਦਪੁਰ ਸਾਹਿਬ ਇੱਕ ਤੀਰਥ ਦੀ ਨਿਆਈਂ ਬਣ ਗਿਆ ਸੀ। ਚਾਰੇ ਪਾਸੇ ਰੌਣਕਾਂ ਹੀ ਰੌਣਕਾਂ ਹੋ ਗਈਆਂ ਸਨ। ਤੇ ਇਹ ਲਿਖਿਆ ਹੋਇਆ ਸੀ ਪਰਮਜੀਤ ਸਿੰਘ ਸੁਚਿੰਤਨ, ਲੁਧਿਆਣਾ ਵੱਲੋਂ। ਤੇ ਇਸੇ ਹੀ ਸਫੇ ਤੇ ਅਖੀਰ 'ਚ ਲਿਖਿਆ ਹੋਇਆ, ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੇ ਬੁਰਿਆਈਆਂ, ਗੁਰ ਸ਼ਬਦੀ ਇਹ ਮਨ ਹੋੜੀਐ, ਬਾਹੇ ਜਿਨ੍ਹਾਂ ਦੀ ਪਕੜੀਐ, ਸਿਰ ਦੀਜੈ ਬਾਹੇ ਨਾ ਛੋੜੀਐ, ਗੁਰੂ ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋੜੀਐ। ਤੇਗ ਬਹਾਦਰ ਬੋਲਿਆ, ਧਰ ਪਈਐ ਧਰਮ ਨਾ ਛੋੜੀਐ।